ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਚਾਰ ਜਾਨਵਰ ਦਿਖਾਉਣੇ ਆ ਮਿੱਤਰੋ, ਤੇ ਚਾਰੋਂ ਸੇਲ ਦੇ ਲਈ ਆ। ਤਿੰਨ ਮਾਰਵਾੜੀ ਤੇ ਇੱਕ ਨੁਕਰੀ ਘੋੜੀ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਇਹ ਮਾਰਵਾੜੀ ਘੋੜੀ ਦੇਖ ਰਹੇ ਹੋ ਮਿੱਤਰੋ, ਸਵਾਰੀ ਦੀ ਘੋੜੀ ਇਹ ਬਹੁਤ ਚੰਗੀ ਆ, ਰੇਵੀਆ ਬਹੁਤ ਚੰਗਾ ਤੁਰਦੀ ਆ ਇਹ, ਤੇ ਬਾਕੀ ਪੂਰੇ ਮਾਰਵਾੜੀ ਡਿਜ਼ਾਈਨ ਦੀ ਆ। ਪੁੱਠਾ ਪਾਠਾ ਦੇਖ ਲਓ, ਲੈਂਥ ਬਹੁਤ ਚੰਗੀ ਹੈ ਇਹਦੀ, ਤੇ ਇਹਦੀ ਉਮਰ ਹੈਗੀ ਆ ਅੱਠ ਸਾਲ, ਕੱਦ ਸੱਠ ਇੰਚ, ਤੇ ਮੌਕੇ ਤੇ ਘੋੜੀ ਖਾਲੀ ਆ, ਪਰ ਅੰਦਰ ਦੀ ਬਿਲਕੁਲ ਕਲੀਅਰ ਆ ਮਿੱਤਰੋ। ਤੁਸੀਂ ਆਪਦਾ ਡਾਕਟਰ ਲਿਜਾ ਕੇ ਚੈੱਕ ਕਰਾ ਸਕਦੇ ਹੋ, ਘੋੜੀ ਸਾਊ ਸੀਲ ਆ। ਤੇ ਦੂਜੇ ਨੰਬਰ ਤੇ ਆ ਤੁਹਾਨੂੰ ਵਛੇਰੀ ਦਿਖਾ ਰਿਹਾ ਮਿੱਤਰੋ। ਵਛੇਰੀ ਬਹੁਤ ਚੰਗੀ ਹੈ ਇਹ ਵੀ, ਤਕਰੀਬਨ ਇਹਦੀ ਇੱਕੀ ਤੋਂ ਬਾਈ ਮਹੀਨੇ ਉਮਰ ਹੋ ਗਈ, ਮੱਥੇ ਪਟੇ ਦੀ ਆ ਤੇ ਖਾਨਦਾਨੀ ਵੀ ਇਹਦੀ ਬਹੁਤ ਚੰਗੀ ਆ। ਕਾਂਟੇ ਦੀ ਇਹ ਪੋਤੀ ਆ ਮਿੱਤਰੋ, ਤੇ ਇਹਦੀ ਮਾਂ ਨਾਗ ਦੀ ਆ। ਇਸ ਵਛੇਰੀ ਦਾ ਫੱਟੀ ਵਾਲਾ ਕੱਦ ਸੱਠ ਇੰਚ ਹੋ ਗਿਆ ਮਿੱਤਰੋ। ਧੌਣ ਦੀ ਚੰਗੀ ਆ, ਸੁੰਬਾਂ ਵਗੈਰਾ ਦੀ ਬਹੁਤ ਚੰਗੀ ਆ, ਚੰਗੀ ਬਰੀਡਰ ਘੋੜੀ ਬਣੂਗੀ ਮਿੱਤਰੋ। ਇੱਕ ਆਹ ਘੋੜੀ ਵੀ ਬਹੁਤ ਚੰਗੀ ਆ, ਇਹਨੇ ਬਹੁਤ ਵਧੀਆ ਚੰਗਾ ਵਛੇਰਾ ਦਿੱਤਾ ਸੀ, ਵੀਰ ਹੋਰਾਂ ਨੇ ਸੇਲ ਕਰਤਾ। ਹੁਣ ਮੌਕੇ ਦੀ ਘੋੜੀ ਖਾਲੀ ਆ, ਪਰ ਅੰਦਰ ਦੀ ਬਿਲਕੁਲ ਕਲੀਅਰ ਆ। ਇਹਦੀ ਹਾਈਟ ਹੈਗੀ ਆ ਜੀ ਉਨਾਹਠ ਇੰਚ ਤੇ ਸਵਾਰੀ ਦੀ ਬਹੁਤ ਚੰਗੀ ਆ। ਬਾਕੀ ਡਿਜ਼ਾਈਨ ਤੁਸੀਂ ਇਹਦਾ ਦੇਖ ਰਹੇ ਹੋ, ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਲੈਂਥ ਬਹੁਤ ਆ ਇਸ ਘੋੜੀ ਦੀ, ਬਿਲਕੁਲ ਜੈਡ ਬਲੈਕ ਆ ਤੇ ਮੱਥੇ ਇਹਦੇ ਫੁੱਲ ਆ ਘੋੜੀ ਦੇ ਮਿੱਤਰੋ। ਤੇ ਫੋਨ ਵੀਰ ਹੋਰਾਂ ਨੂੰ ਉਹੀ ਕਰਿਓ ਜਿਹੜੇ ਭਰਾ ਚਾਹਵਾਨ ਹੋਏ, ਇੱਛੁਕ ਹੋਏ ਘੋੜੀਆਂ ਲੈਣ ਦੇ। ਤੇ ਇਹ ਚੰਗੀਆਂ ਸੋਹਣੀਆਂ ਘੋੜੀਆਂ ਨੇ ਮਿੱਤਰੋ, ਘਰੇ ਰੱਖਣ ਵਾਲੀਆਂ ਨੇ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਡਿਜ਼ਾਈਨ ਘੋੜੀਆਂ ਦਾ ਬਹੁਤ ਜ਼ਿਆਦਾ ਆ। ਤੇ ਇੱਕ ਆਹ ਤੁਹਾਨੂੰ ਹੁਣ ਮੈਂ ਨੁਕਰੀ ਘੋੜੀ ਦਿਖਾਉਣ ਲੱਗਿਆ। ਇਹਦੇ ਮਗਰ ਵੀ ਵਛੇਰਾ ਸੀਗਾ ਨੁਕਰਾ, ਉਹ ਸੇਲ ਕਰਤਾ ਸੀ, ਤੇ ਹੁਣ ਦੁਬਾਰਾ ਫੇਰ ਛੇ ਮਹੀਨਿਆਂ ਦੇ ਕਰੀਬ ਘੋੜੀ ਗੱਭਣ ਆ ਆਪਣੇ ਰਣ ਸਿੰਘ ਤੋਂ ਮਿੱਤਰੋ। ਇਹ ਇਹ ਘੋੜੀ ਚੰਗੀ ਬਰੀਡਰ ਘੋੜੀ ਆ, ਧੌਣ ਧੂਣ ਬਹੁਤ ਜ਼ਿਆਦਾ ਆ, ਲੈਂਥ ਦੇਖੋ ਤੁਸੀਂ ਘੋੜੀ ਦੀ ਕਿੰਨੀ ਹੈ ਇਹਦੀ, ਕੱਦ ਇਹਦਾ ਤਰੇਹਠ ਇੰਚ ਹੈ ਜੀ। ਬਾਕੀ ਧੌਣ ਧੂਣ ਬਹੁਤ ਸੋਹਣੀ ਆ, ਫੇਸ ਦੀ ਕੁਆਲਿਟੀ ਦੇਖਿਓ ਤੁਸੀਂ। ਇਹ ਘੋੜੀ ਵੀ ਜੇ ਕਿਸੇ ਭਰਾ ਨੇ ਖਰੀਦਣੀ ਹੋਵੇ ਤਾਂ ਬਾਈ ਹੋਰਾਂ ਦੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਫੋਨ ਕਰ ਲਿਓ। ਸੰਗਰੂਰ ਏਰੀਆ ਜੀ ਭਰਾਵਾਂ ਦਾ, ਤੇ ਮੌਣਾ ਪਿੰਡ ਦੇ ਵਿੱਚ ਇਹ ਘੋੜੀਆਂ ਖੜੀਆਂ ਨੇ। ਤੁਸੀਂ ਚਾਰੋਂ ਜਾਨਵਰ ਜਿਹੜਾ ਵੀ ਤੁਹਾਨੂੰ ਕੋਈ ਪਸੰਦ ਆਉਂਦਾ ਇਹਨਾਂ ਚੋਂ, ਤਾਂ ਤੁਸੀਂ ਵੀਰ ਹੋਰਾਂ ਨੂੰ ਫੋਨ ਕਰ ਲਿਓ। ਹੋ ਸਕਦਾ ਤੁਹਾਡੇ ਘਰ ਦਾ ਸ਼ਿੰਗਾਰ ਇਹਨਾਂ ਘੋੜੀਆਂ ਚੋਂ ਕੋਈ ਬਣ ਜੇ ਮਿੱਤਰੋ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੀਆਂ ਕੁਝ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਮਿੱਤਰੋ। ਧੰਨਵਾਦ।